ਤਰਨਤਾਰਨ ਜਿਮਨੀ ਚੋਣ ਲਈ ਵੋਟਾਂ ਪੈਣ ਦਾ ਕੰਮ ਠੀਕ 7 ਵਜੇ ਮੱਠੀ ਰਫ਼ਤਾਰ ਦੇ ਨਾਲ ਸ਼ੁਰੂ ਹੋਇਆ ਸੀ, ਜੋ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਨਿਰੰਤਰ ਜਾਰੀ ਹੈ। ਜੇਕਰ ਅਸੀਂ ਚੋਣ ਪ੍ਰਤੀਸ਼ਤ ਦੀ ਗੱਲ ਕਰੀਏ ਤਾਂ 1 ਵਜੇ ਤੱਕ 36% ਵੋਟਾਂ ਪੋਲ ਹੋਈਆਂ, ਪਰ ਇਸ ਦੌਰਾਨ ShiromaniAkaliDal ਵੱਲੋਂ ਸੱਤਾਧਾਰੀ ਧਿਰ ਤੇ ਲਗਾਤਾਰ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਜਾ ਰਹੇ ਹੈ। ਸਾਡੇ ਨਾਲ ਮੌਜੂਦ ਨੇ Principal Sukhwinder Kaur ਰੰਧਾਵਾ, ਜੋ ਕਿ ShiromaniAkaliDal ਦੇ ਉਮੀਦਵਾਰ ਨੇ। ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਪੋਲਿੰਗ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਮੈਡਮ, ਹੁਣ ਤੱਕ ਤੁਸੀਂ ਕਾਫੀ ਪਿੰਡਾਂ 'ਚ ਆਏ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਹੈ? ਵੋਟਰਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ?
ਵੋਟਰਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਜੇ, ਤੇ ਬਾਕੀ ਇਹ ਵਾ ਵੀ ਧੱਕੇਸ਼ਾਹੀ ਅਜੇ ਵੀ ਹੋ ਰਹੀ ਜੇ। ਸਾਡੇ ਐਮਸੀ, ਸਰਪੰਚ, ਉਹਨਾਂ ਨੂੰ ਧਮਕੀਆਂ ਆ ਰਹੀਆਂ, ਫੋਨ ਆ ਰਹੇ ਨੇ। ਇਹ ਇੱਥੋਂ ਦੇ ਸਰਪੰਚ ਹੀ ਆ ਮਹਾਂਵੀਰ ਸਿੰਘ ਵਾ, ਇਹਨਾਂ ਨੂੰ ਬੂਥ ਤੇ ਅੰਦਰ ਐਂਟਰ ਨਹੀਂ ਹੋਣ ਦਿੱਤਾ ਗਿਆ।
ਲਾਇਓ ਕਿੱਥੇ?
ਹਾਂਜੀ, ਇੱਥੇ ਹੀ ਬੂਥ ਦੇ ਅੰਦਰ ਐਂਟਰ ਨਹੀਂ ਹੋਣ ਦਿੱਤਾ ਗਿਆ।
ਹਾਂਜੀ ਹਾਂਜੀ।
ਇੰਨੀ ਧੱਕੇਸ਼ਾਹੀ ਹੋ ਰਹੀ ਆ, ਪਰ ਫਿਰ ਵੀ ਸਾਰੇ ਡਟੇ ਹੋਏ, ਮਾਲਕ ਦੀ ਕਿਰਪਾ ਵਾ। ਭਰਵਾਂ ਉਤਸ਼ਾਹ, ਲੋਕ ਜਿਹੜੇ ਆ ਉਹ ShiromaniAkaliDal ਨੂੰ ਚਾਹੁੰਦੇ ਆ, ਤੇ ਇਸ ਕਰਕੇ ਉਹ ਬਿਨਾਂ ਡਰ ਤੋਂ, ਬਿਨਾਂ ਖੌਫ ਤੋਂ ਅੱਗੇ ਵਧ ਰਹੇ ਨੇ ਤੇ ਵੋਟ ਪਾ ਰਹੇ ਨੇ।
ਇਸ ਧੱਕੇਸ਼ਾਹੀ ਨੂੰ ਕਿਸ ਤਰ੍ਹਾਂ ਵੇਖਦੇ ਹੋ? ਪਹਿਲਾਂ ਇਹ ਲੱਗਿਆ ਜਦੋਂ ਐਸਐਸਪੀ ਦੀ ਸਸਪੈਂਸ਼ਨ ਹੋਈ ਤੇ ਲੱਗਿਆ ਸੀ ਵੀ ਹੁਣ ਇਸ ਨੂੰ ਠੱਲ ਪਊ, ਪਰ ਹਲੇ ਵੀ ਤੁਹਾਡੇ ਵੱਲੋਂ ਦੋਸ਼ ਲਾਏ ਜਾ ਰਹੇ ਕਿ ਧੱਕੇਸ਼ਾਹੀ ਜਾਰੀ।
ਜੀ ਬਿਲਕੁਲ, ਅਸੀਂ ਸੋਚਿਆ ਸੀ ਠੱਲ ਪਊਗੀ, ਤੇ ਇਹ ਤੇ ਸ਼ਰੇਆਮ ਲੋਕਤੰਤਰ ਦਾ ਘਾਣ ਆ। ਮੌਕੇ ਦੀ ਸਰਕਾਰ ਵਾ, ਭਗਵੰਤ ਮਾਨ ਜਾਂ ਹਰਮੀਤ ਸੰਧੂ, ਉਹੀ ਕਰ ਰਹੇ ਨੇ ਜੋ ਵੀ ਕਰਵਾ ਰਹੇ ਨੇ। ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਵਰਕਰ ਜਿਹੜੇ ਆ ਉਹ ਫਿਰ ਵੀ ਡਰ ਨਹੀਂ ਰਹੇ, ਉਤਸ਼ਾਹ ਵਿੱਚ ਨੇ, ਤੇ ਇਹ ਤੇ ਉਹ ਆਪਣੀ ਹਾਰ ਮੰਨ ਚੁੱਕੀ ਸਰਕਾਰ ਤੇ ਡਰਦੀ ਹੋਈ ਇਹ ਘਬਰਾਹਟ ਵਿੱਚ ਇਹ ਸਾਰਾ ਕੁਝ ਕਰ ਰਹੀ ਜੇ।
1 ਵਜੇ ਤੱਕ 36% ਪੋਲ ਹੋਈ ਹੈ ਮੈਡਮ, ਕੀ ਲੱਗਦਾ ਹੈ ਪੋਲਿੰਗ ਕਿੰਨੇ ਕੁ ਪਰਸੈਂਟ ਤੱਕ ਹੋਣ ਦੀ ਸੰਭਾਵਨਾ ਹੈ?
ਜੀ ਇਹ ਤੇ ਸ਼ਾਮ ਨੂੰ ਪਤਾ ਲੱਗੇਗਾ ਕਿੰਨੇ ਕੁ ਪਰਸੈਂਟ ਪੋਲਿੰਗ ਹੋਏਗੀ। ਬਾਕੀ ਲੋਕ ਜਾ ਰਹੇ ਨੇ ਧੜਾ ਧੜ, ਲੋਕ ਡਰਦੇ ਨਹੀਂਗੇ, ਵੋਟ ਪੋਲ ਕਰ ਰਹੇ ਨੇ।
Principal Sukhwinder Kaur ਰੰਧਾਵਾ ਆਪਣਾ ਮੁਕਾਬਲਾ ਕਿਹਦੇ ਨਾਲ ਮੰਨਦੇ ਆ?
ਮੁਕਾਬਲਾ ਆਪਣੇ ਆਪ ਨਾਲ ਜੀ, ਕਿਸੇ ਨਾਲ ਮੁਕਾਬਲਾ ਨਹੀਂ। ਲੋਕ ShiromaniAkaliDal ਨੂੰ ਯਾਦ ਕਰ ਰਹੇ, ਉਹਨਾਂ ਦੇ ਟਾਈਮ ਦੀ ਸਰਕਾਰ ਨੂੰ ਯਾਦ ਕਰ ਰਹੇ ਆ। ਕੋਈ ਵਿਕਾਸ ਨਹੀਂ ਹੋਇਆ, ਕੋਈ ਕੰਮ ਨਹੀਂ ਹੋਇਆ, ਤੇ ਲੋਕ ਕੰਮ ਚਾਹੁੰਦੇ ਆ, ਤੇ ਇਸ ਕਰਕੇ ਉਹ ShiromaniAkaliDal ਦੀ ਜਿੱਤ ਜਿਹੜੀ ਆ ਉਹ ਯਕੀਨੀ ਆ।
ਲਗਾਤਾਰ ਰਿਪੋਰਟਾਂ ਆ ਰਹੀ ਹੈ, ਪਿੰਡ ਕਸੇਲ ਦੀ ਵੀ ਰਿਪੋਰਟ ਆਈ ਜਿੱਥੇ ਕੋਈ ਬੂਥ ਕੈਪਚਰਿੰਗ ਦੀ ਕੋਸ਼ਿਸ਼ ਕੀਤੀ ਗਈ, ਉਧਰ ਬੂਥ ਨੰਬਰ 145, 146 ਤੇ ਰਾਜਕੁਮਾਰ ਨੀਟਾ ਨੂੰ ਗ੍ਰਿਫਤਾਰ ਕੀਤਾ ਗਿਆ। ਕਿਸ ਤਰ੍ਹਾਂ ਵੇਖਦੇ ਹੋ ਇਹਨਾਂ ਹਾਲਾਤਾਂ ਨੂੰ?
ਇਹ ਹਾਲਾਤ ਤੁਹਾਡੇ ਸਾਹਮਣੇ ਆ ਜੀ। ਪਹਿਲਾਂ ਵੀ ਚੋਣ ਕਮਿਸ਼ਨ ਨੇ, ਧੰਨਵਾਦ ਕਰਦੇ ਹਾਂ ਚੋਣ ਕਮਿਸ਼ਨ ਦਾ ਜਿਨ੍ਹਾਂ ਨੇ ਐਸਐਸਪੀ ਸਾਹਿਬ ਦੀ ਸਸਪੈਂਡ ਕੀਤਾ ਆ। ਉਹ ਨਿਰੰਤਰ ਹੀ ਜਾਰੀ ਆ ਜੀ। ਉਹ ਪੰਜਾਬ ਲੈਵਲ ਤੇ ਹੀ ਭਗਵੰਤ ਮਾਨ ਜੀ ਹਰ ਪੱਖੋਂ ਧੱਕੇਸ਼ਾਹੀ ਕਰਨੀ ਚਾਹੁੰਦੇ ਆ ਵੀ ਕਿਸੇ ਕਿਸੇ ਤਰੀਕੇ ਨਾਲ ਵੀ ਮੈਂ ਚੋਣ ਜਿੱਤ ਸਕਾਂ, ਲੇਕਿਨ ਲੋਕਾਂ ਨੇ ਤਹੱਈਆ ਕਰ ਰੱਖਿਆ ਆ, ਲੋਕਾਂ ਨੇ ਆਮ ਆਦਮੀ ਸਰਕਾਰ ਨੂੰ ਹਰਾ ਦੇਣਾ ਆ, ਤੇ ਇਹ ਕਰਕੇ ਉਹ ਧੱਕੇਸ਼ਾਹੀ ਕਰਨ ਲਈ ਉਪਰਾਲੇ ਕਰਨ ਦਾ ਜੀ। ਪਰ ਕੋਈ ਨਹੀਂ, ਸਾਰੇ ਵਰਕਰ ਮਨੋਬਲ ਤਗੜਾ ਜੀ।
ਭਾਜੀ, ਪਿੰਡ ਸਰਾਏ ਅਮਾਨਤ ਖਾਨ ਤੇ ਐਸਐਚਓ ਤੇ ਇਲਜ਼ਾਮ ਲੱਗਿਆ ਕਿ ਉਹਨਾਂ ਨੇ ਆ ਕੇ ਜਿਹੜਾ VOTING ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਹੈ।
ਨਹੀਂ, ਇਲਜ਼ਾਮ ਨਹੀਂ ਲੱਗਾ ਜੀ, ਇਹ ਤੇ ਸਾਹਮਣੇ ਤੁਹਾਡੇ ਵੀਡੀਓ ਵਾਇਰਲ ਹੋਈਆਂ ਜੀ। ਇਲਜ਼ਾਮ ਲਾਉਣਾ ਹੋਰ ਚੀਜ਼ ਹੈ, ਸਬੂਤ ਨਾਲ ਗੱਲ ਕਰਨੀ ਹੈ। ਮੈਂ ਇਹਨੂੰ ਇਲਜ਼ਾਮ ਨਹੀਂ ਕਹਿ ਸਕਦਾ ਜੀ, ਇਲਜ਼ਾਮ ਨਹੀਂ ਲੱਗਣ ਦੇ, ਸਾਹਮਣੇ ਜੱਗ ਜਾ ਰਿਹਾ।
ਪੁਲਿਸ ਪ੍ਰਸ਼ਾਸਨ ਇੱਕ ਲੱਤ ਤੇ ਹੋ ਕੇ ਸਾਡੇ ਵਰਕਰਾਂ ਨਾਲ ਧੱਕੇਸ਼ਾਹੀ ਕਰਨ ਡਿਆ। ਇਦਾਂ ਦੀ ਜਿਮਣੀਆਂ ਚਲੋ ਅਸੀਂ ਸਾਰੇ ਪੰਜਾਬ 'ਚ ਵੇਖੀ ਹੋਏ, ਪਰ ਇਦਾਂ ਦੀ ਜਿਮਣੀ ਕਿਤੇ ਨਹੀਂ ਹੋਈ ਜੋ ਸਾਡੇ ਨਾਲ ਹੋ ਰਿਹਾ। ਪਰ ਫਿਰ ਵੀ ਧੰਨਵਾਦੀ ਹਾਂ ਵਰਕਰਾਂ ਦਾ ShiromaniAkaliDal.
ਪਰ ਜਿਹੜਾ ਇਹ ਯਤਨ ਕੀਤਾ ਜਾ ਰਿਹਾ ਦਹਿਸ਼ਤ ਪਾਉਣ ਦਾ, ਇਹ ਕੋਸ਼ਿਸ਼ ਹੈ ਕਿ ਵੋਟਰ ਘਰੋਂ ਨਾ ਨਿਕਲੇ, ਇਸ ਦਾ ਕੋਈ ਅਸਰ ਹੋਇਆ?
ਨਹੀਂ, ਅਸਰ ਤੇ ਫਿਰ ਕੁਝ ਨਾ ਕੁਝ VOTING ਜਿਹੜੀ ਆ ਉਹ 36% ਹੋਈ 1 ਵਜੇ ਤੱਕ, ਉਹਦਾ ਕਾਰਨ ਇਹੋ ਹੀ ਆ, ਕੁਝ ਮਾਸੂਮ ਵਰਕਰ ਜਿਹੜਾ ਉਹ ਡਰਦਾ ਮਾਰਾ ਨਹੀਂ ਕਈ ਵਾਰ ਬਾਹਰ ਨਿਕਲਦਾ, ਕਿਉਂਕਿ ਇਹਨਾਂ ਨੇ ਵੋਟਰਾਂ ਨੂੰ ਇਹ ਆ ਵੀ ਆਪਾਂ ਨੂੰ ਲੜਾਈ ਲੜਨੀ ਪੈਣੀ ਆ ਜੀ।
ਤੇ ਕੀ ਸੁਨੇਹਾ ਤੁਹਾਡਾ ਵੋਟਰਾਂ ਨੂੰ ਫਿਰ ਕੀ ਅਪੀਲ ਹੈ?
ਜੇ ਸਰਕਾਰ ਦੇ ਖਿਲਾਫ ਆਪਾਂ ਲੜਾਈ ਨਾ ਲੜੀ ਤੇ ਬਹੁਤ ਵੱਡਾ ਨੁਕਸਾਨ ਹੋਊਗਾ, ਆਪਾਂ ਬਹੁਤ ਨੁਕਸਾਨ ਕਰਕੇ ਬਹਿ ਜਾਂਗੇ। ਆਪਾਂ ਨੂੰ ਤਗੜਿਆਂ ਹੋ ਕੇ ਹੰਬੜਾ ਮਾਰਨਾ ਪੈਣਾ ਜੀ ਤੇ ਬਾਹਰ ਨਿਕਲਣਾ ਪੈਣਾ।
ਡੈਮੋਕ੍ਰੇਸੀ ਦੀ ਇਸ ਪਿਕਚਰ ਨੂੰ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਵੇਖੋ, ਡੈਮੋਕ੍ਰੇਸੀ ਤੇ ਇੱਥੇ ਰਹੀ ਨਹੀਂ। We are in war situation. ਮਤਲਬ ਇਹ ਇੱਕ ਜੰਗ ਲੜ ਰਹੇ ਆ ਵਰਕਰ, ਜੰਗ ਲੜ ਰਹੇ ਆ ਸਾਡੇ ਵੋਟਰ। ਡਰਾਉਣ ਧਮਕਾਉਣ ਦੀ ਹਰੇਕ ਕੋਸ਼ਿਸ਼, ਜਿਹੜੀ ਡੈਮੋਕ੍ਰੇਸੀ ਦੀ ਪਰਿਭਾਸ਼ਾ ਆ ਉਹੋ ਹੀ ਖਤਮ ਕਰਤੀ, ਭਾਈਚਾਰਾ ਹੀ ਖਤਮ ਕਰਤਾ। ਇਦਾਂ ਇੱਕ ਦੂਜੇ ਦੇ ਆਲੇ ਦੁਆਲੇ ਪੁਲਿਸ ਜਿਹੜੀ ਆ ਉਹ ਵਰਕਰਾਂ ਦੇ ਘੁੰਮ ਰਹੀ, ਜਾਂ ਕਹਿ ਲਈਏ ਕਿ ShiromaniAkaliDal ਦੇ ਕੇਡਰ ਦੇ ਆਲੇ ਦੁਆਲੇ ਐਂ ਘੁੰਮ ਰਹੀ ਹੈ ਜਿਵੇਂ ਕੋਈ ਬਾਹਰੋਂ ਕੂਪ ਜਿਹੜਾ ਵਾ ਉਹ ਹਮਲਾ ਕਰ ਦਿੱਤਾ ਹੋਵੇ ਕਿਸੇ ਨੇ। ਸੋ ਇਹ ਤਾਂ ਡਰ ਦਾ ਮਾਹੌਲ ਹੈ ਜੀ। ਜਿਹੜੀ 36% ਵੋਟ ਦੀ ਆਪਾਂ ਗੱਲ ਕਰ ਰਹੇ ਹਾਂ ਨਾ, ਉਹ ਫ੍ਰੀ ਐਂਡ ਫੇਅਰ ਇਲੈਕਸ਼ਨ ਨਹੀਂ ਹੋ ਰਹੀ, ਤਾਂ ਹੀ ਪਰਸੈਂਟੇਜ ਘੱਟ ਆ। ਤੇ ਚਲੋ ਜਿੰਨੀ ਵੀ ਪਰਸੈਂਟੇਜ ਆ, ਇਹਦਾ ਲਾਭ ਹਮੇਸ਼ਾ ਹੀ ਜਿਹੜੇ ਆਪੋਜੀਸ਼ਨ 'ਚ ਹੁੰਦੇ ਆ ਉਹਨਾਂ ਨੂੰ ਹੁੰਦਾ ਆ, ਰੂਲਿੰਗ ਪਾਰਟੀ ਨੂੰ ਘੱਟ ਹੁੰਦਾ, ਕਿਉਂਕਿ ਰੂਲਿੰਗ ਪਾਰਟੀ ਵੀ ਟਾਰਗੇਟ ਤੇ ਆ ਤੇ ਅਸੀਂ ਵੀ ਟਾਰਗੇਟ ਤੇ ਆ।
ਕਿੰਨੀ ਕੁ ਲੱਗਦਾ ਕਿ ਪੋਲਿੰਗ ਹੋ ਜੂ ਜਾਂ ਕਿਹੋ ਜਿਹੇ ਨਤੀਜਿਆਂ ਦੀ ਆਸ ਹੈ?
ਦੇਖੋ ਜੀ, ਜਿਹੋ ਜਿਹੇ ਹਾਲਾਤ ਬਣੇ ਨੇ, 1 ਵਜੇ ਤੱਕ 36% ਪੋਲਿੰਗ ਹੋਈ ਆ। ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਆ, ਉਹਦੇ ਜਿਹੜੇ ਪੋਲਿੰਗ ਏਜੰਟ ਅੰਦਰ ਬਣੇ ਆ, ਪੋਲਿੰਗ ਹੋਣ ਨਹੀਂ ਦੇ ਰਹੇ। ShiromaniAkaliDal ਦੇ ਜਿਹੜੇ ਪੋਲਿੰਗ ਏਜੰਟ ਆ, ਉਹਨਾਂ ਨੂੰ ਧੱਕੇ ਨਾਲ ਬਾਹਰ ਕੱਢਿਆ ਜਾ ਰਿਹਾ। ਸਾਡਾ ਸਰਪੰਚ ਮਹਾਂਵੀਰ ਆ, ਉਹਨੂੰ ਸਕੂਲ ਦੇ ਅੰਦਰ ਦਾਖਲ ਨਹੀਂ ਹੋਣ ਦਿੱਤਾ ਗਿਆ ਹੁਣ ਤੱਕ। ਬਹੁਤ ਵੱਡੀ ਧੱਕੇਸ਼ਾਹੀ ਆ, ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਮੈਂ ਤੇ ਵੇਖੋ ਮੈਂ ਭਾਰਤੀ ਚੋਣ ਕਮਿਸ਼ਨ ਤੇ ਪੰਜਾਬ ਦੇ ਚੋਣ ਕਮਿਸ਼ਨ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਐਸਐਸਪੀ ਨੂੰ ਸਸਪੈਂਡ ਕੀਤਾ ਨਾ, ਇਹ ਜਿਹੜੇ ਪੰਜਾਬ ਪੁਲਿਸ ਦੇ ਅਧਿਕਾਰੀ ਆ, ਭਾਵੇਂ ਕੋਈ ਐਸਐਚਓ ਆ, ਭਾਵੇਂ ਕੋਈ ਡੀਐਸਪੀ ਆ, ਇਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਸਸਪੈਂਡ ਕੀਤਾ ਜਾਵੇ ਤਾਂ ਕਿ ਇਹਨਾਂ ਨੂੰ ਚਾਨਣ ਹੋ ਸਕੇ ਵੀ ShiromaniAkaliDal ਦੇ ਬਹਾਦਰ ਵਰਕਰਾਂ ਨਾਲ ਧੱਕੇਸ਼ਾਹੀ ਕਿਵੇਂ ਕਰੀਦੀ ਆ।
ਕੀ ਮੰਗ ਕਰਦੇ ਹੋ ਚੋਣ ਕਮਿਸ਼ਨ?
ਨੰਬਰ 2, ShiromaniAkaliDal ਦੇ ਵਰਕਰ ਤੇ ਸਰਪੰਚ ਡਰਨ ਵਾਲੇ ਨਹੀਂ, ਉਹ ਪੂਰਾ ਜ਼ੋਰ ਲਾ ਰਿਹਾ, ਤਨਦੇਹੀ ਨਾਲ ਵੋਟਾਂ ਪਵਾ ਰਿਹਾ। ਤਾਂ ਕਰਕੇ ਜਿਹੜੇ Principal Sukhwinder Kaur ਆ, ਉਹ ਚੋਣ ਜਿੱਤ ਚੁੱਕੇ ਆ ਤੇ ਜਿਹੜੇ ਭਗਵੰਤ ਮਾਨ ਦੀ ਸਰਕਾਰ ਆ, ਉਹ ਚੋਣ ਹਾਰ ਚੁੱਕੀ ਆ, ਤਾਂ ਬੌਖਲਾਹਟ ਵਿੱਚ ਆਈ ਆ।
ਤੋ ਇਹ ਪਿੰਡ ਚੀਮਾ ਖੁਰਦ ਦੀਆਂ ਤਸਵੀਰਾਂ ਨੇ ਜਿੱਥੇ ਮੌਜੂਦਾ ਸਰਪੰਚ ਨੂੰ ਧਮਕਾਉਣ ਦੇ ਦੋਸ਼ ਲਗਾਏ ਗਏ ਹੈ। ਤੋ ਜਿਹੇ ਚ Principal Sukhwinder Kaur ਰੰਧਾਵਾ ShiromaniAkaliDal ਦੇ ਉਮੀਦਵਾਰ ਨੇ ਵੀ ਚੋਣ ਕਮਿਸ਼ਨ ਨੂੰ ਮੁੜ ਤੋਂ ਅਪੀਲ ਕੀਤੀ ਹੈ ਕਿ ਚੋਣ ਕਮਿਸ਼ਨ ਆਪਣਾ ਰੋਲ ਅਦਾ ਕਰੇ ਅਤੇ ਚੋਣਾਂ ਦੇ ਪੈਣ ਦਾ ਜਿਹੜਾ ਕੰਮ ਹੈ, ਵੋਟਾਂ ਪੈਣ ਦਾ ਕੰਮ ਹੈ, ਉਹ ਪਾਰਦਰਸ਼ੀ ਢੰਗ ਦੇ ਨਾਲ ਨੇਪਰੇ ਚੜਾਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਚੀਮਾ ਖੁਰਦ।